ਸਮਾਜ ਸੇਵੀ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਧੁੰਦ ਵਿੱਚ ਦੁਰਘਟਨਾਵਾਂ ਤੋਂ ਬਚਾਅ ਲਈ ਬਿਨਾਂ ਵਾਹਨਾਂ ਪਿੱਛੇ ਰਿਫਲੈਕਟਰ ਲਗਾਉਣ ਦੀ ਸੇਵਾ ਸ਼ੁਰੂ ਹੈ। ਅੱਜ ਇਸ ਸੇਵਾ ਵਿੱਚ ਬੁਢਲਾਡਾ ਦੇ ਸਬ ਡਿਵੀਜ਼ਨ ਮੈਜਿਸਟਰੇਟ ਗਗਨਦੀਪ ਸਿੰਘ ਜੀ ਨੇ ਸ਼ਾਮਲ ਹੋ ਇਸ ਨੂੰ ਬੜਾ ਸ਼ਲਾਘਾਯੋਗ ਉਪਰਾਲਾ ਦੱਸਿਆ। ਜਾਣਕਾਰੀ ਦਿੰਦੇ ਹੋਏ ਸੰਸਥਾ ਦੇ ਆਗੂ ਮਾਸਟਰ ਕੁਲਵੰਤ ਸਿੰਘ ਅਤੇ ਕੁਲਦੀਪ ਸਿੰਘ ਅਨੇਜਾ ਨੇ ਦੱਸਿਆ ਕਿ ਸੰਸਥਾ ਕਈ ਸਾਲਾਂ ਤੋਂ ਸਰਦੀਆਂ ਦੇ ਮੌਸਮ ਵਿੱਚ ਇਹ ਸੇਵਾ ਕਰਦੀ ਹੈ। ਇਸ ਵਾਰ ਵੀ ਸਤਾਈ ਦਸੰਬਰ ਤੋਂ ਇਹ ਸੇਵਾ ਸ਼ੁਰੂ ਕਰਕੇ ਸ਼ਹਿਰ ਵੱਖੋ ਵੱਖ ਚੁਰਸਤਿਆਂ ਅਤੇ ਮੋੜਾਂ 'ਤੇ ਕੀਤੀ ਗਈ। ਸੰਸਥਾ ਵੱਲੋਂ ਬਿਨਾਂ ਲਾਈਟਾਂ ਵਾਲੇ ਵਾਹਨਾਂ, ਟਰਾਲੀਆਂ, ਰਿਕਸ਼ਾ, ਰੇਹੜੀਆਂ, ਸਾਈਕਲਾਂ, ਪੀਟਰਾਂ ਆਦਿ ਪਿੱਛੇ ਇਹ ਰਿਫਲੈਕਟਰ ਲਗਾਏ ਗਏ। ਦੇਖੋ ਪੱਤਰਕਾਰ ਦਵਿੰਦਰ ਸਿੰਘ ਕੋਹਲੀ ਦੀ ਵਿਸ਼ੇਸ਼ ਰਿਪੋਰਟ।
ਅੱਜ ਮਾਤਾ ਗੁਜਰੀ ਭਲਾਈ ਕੇਂਦਰ ਬੁਢਲਾਡਾ ਵੱਲੋਂ ਜਿਹੜੇ ਧੁੰਦਾਂ ਦਾ ਮੌਸਮ ਹੈ, ਉਹਨੂੰ ਦੇਖਦੇ ਹੋਏ ਪਿਛਲੇ ਕੁਝ ਸਮੇਂ ਤੋਂ ਰਿਫਲੈਕਟਰ ਵਹੀਕਲਸ ਉੱਪਰ ਲਗਾਏ ਜਾ ਰਹੇ ਨੇ। ਉਸ ਲੜੀ ਅਧੀਨ ਹੀ ਬੁਢਲਾਡਾ ਸ਼ਹਿਰ ਦੇ ਵਿੱਚ ਵੀ ਇਸ ਅ, ਕੰਮ ਨੂੰ ਜਾਰੀ ਰੱਖਿਆ ਹੈ। ਇਹ ਬਹੁਤ ਸ਼ਲਾਘਾਯੋਗ ਕੰਮ ਹੈ, ਜੋ ਹੁਣ ਤੱਕ ਇਹਨਾਂ ਨੇ ਤਕਰੀਬਨ ਹਜ਼ਾਰ ਦੇ ਆਸ-ਪਾਸ ਰਿਫਲੈਕਟਰ ਲਗਾਏ ਨੇ। ਤੇ ਮੈਂ ਅਪੀਲ ਵੀ ਕਰਦਾ ਸਾਰਿਆਂ ਨੂੰ ਕਿ ਆਪਣੀਆਂ ਜਿਹੜੀਆਂ ਗੱਡੀਆਂ ਨੇ, ਉਹਨਾਂ ਦੀਆਂ ਲਾਈਟਸ ਪ੍ਰੋਪਰ ਰੱਖਣ, ਨਾ ਸਿਰਫ ਅਗਲੀਆਂ ਫਰੰਟ ਲਾਈਟਸ ਬਲਕਿ ਟੇਲ ਲਾਈਟਸ ਵੀ, ਉਹ ਵੀ ਜਗਦੀਆਂ ਰਹਿਣ, ਤਾਂ ਜੋ ਹਾਦਸੇ ਤੋਂ ਆਪ ਵੀ ਬਚਣ ਤੇ ਦੂਸਰੇ ਲੋਕਾਂ ਨੂੰ ਵੀ ਬਚਾਉਣ। ਤੇ ਜਿਨ੍ਹਾਂ ਦੇ ਰਿਫਲੈਕਟਰ ਨਹੀਂ ਹੈਗੇ ਨੇ, ਉਹ ਜ਼ਰੂਰ ਇਸ ਰਿਫਲੈਕਟਰ ਨੂੰ ਲਗਵਾਉਣ, ਤਾਂ ਜੋ ਆਪਣੀ ਜਾਨ ਦੀ ਵੀ ਤੁਸੀਂ ਸਲਾਮਤੀ ਤੁਹਾਡੀ ਬਣੀ ਰਹੇ ਤੇ ਦੂਸਰਿਆਂ ਦੇ ਵੀ ਜਿਹੜੇ ਹਾਦਸਾ ਹੋਣ ਤੋਂ ਬਚਾਇਆ ਜਾਵੇ।
ਮਾਸਟਰ ਜੀ।
ਸਾਰਿਆਂ ਨੂੰ ਨਮਸਕਾਰ, ਸਤਿ ਸ਼੍ਰੀ ਅਕਾਲ ਜੀ। ਮਾਤਾ ਗੁਜਰੀ ਜੀ ਭਲਾਈ ਕੇਂਦਰ ਵੱਲੋਂ ਕਈ ਸਾਲਾਂ ਤੋਂ ਜੋ ਬਿਨਾਂ ਲਾਈਟਾਂ ਵਾਲੇ ਵਾਹਨਾਂ ਦੇ ਪਿੱਛੇ ਰਿਫਲੈਕਟਰ ਲਾਉਣ ਦੀ ਸੇਵਾ ਸ਼ੁਰੂ ਕੀਤੀ ਗਈ ਜਾਂਦੀ ਹੈ, ਇਸ ਵਾਰ ਵੀ ਲਗਭਗ ਮਹੀਨਾ ਹੋ ਗਿਆ, ਬੁਢਲਾਡਾ ਦੇ ਹਰ ਚੌਂਕ ਦੇ ਵਿੱਚ ਲਾਏ ਗਏ ਨੇ। ਸੋ ਹੁਣ ਮੌਸਮ ਖਤਮ ਹੋਣ ਦੇ ਉੱਤੇ ਕੁਝ ਦਿਨ ਹੋਰ ਸੇਵਾ ਚੱਲਣੀ ਹੈ। ਅੱਜ ਸਾਡੇ ਕੋਲੇ ਸਤਿਕਾਰਯੋਗ ਐਸਡੀਐਮ ਸਾਹਿਬ ਪਹੁੰਚੇ ਨੇ, ਇਹਨਾਂ ਦਾ ਧੰਨਵਾਦ ਹੈ ਜਿਨ੍ਹਾਂ ਨੇ ਸਾਡੀ ਇਸ ਸੇਵਾ ਦੇ ਵਿੱਚ ਹਿੱਸਾ ਪਾਇਆ ਹੈ। ਸੋ ਜੋ ਇਹ ਰਿਫਲੈਕਟਰ ਲਾਏ ਜਾ ਰਹੇ ਹਨ, ਇਹ ਐਸ ਕੇ ਸਟਿੱਕਰ ਭੀਖੀ ਰੋਡ ਅਤੇ ਚਰਨਜੀਤ ਸਿੰਘ ਜੀ ਮੈਦਾਨ, ਜੋ ਡੈਨਮਾਰਕ ਤੋਂ ਨੇ, ਉਹਨਾਂ ਵੱਲੋਂ ਸੇਵਾ ਕੀਤੀ ਗਈ ਹੈ ਤੇ ਸੰਸਥਾ ਦੇ ਮੈਂਬਰਾਂ ਵੱਲੋਂ ਲਗਾਉਣ ਦੀ ਸੇਵਾ ਕੀਤੀ ਗਈ ਹੈ। ਸਾਰਿਆਂ ਦਾਨੀ ਸੱਜਣਾਂ ਦਾ ਧੰਨਵਾਦ ਹੈ ਤੇ ਬੇਨਤੀ ਹੈ ਕਿ ਜਿਨ੍ਹਾਂ ਨੂੰ ਵੀ ਇਹ ਲੋ- ਲੋੜ ਹੈ, ਉਹ ਟਰਾਲੀ ਵਾਲਿਆਂ ਨੂੰ, ਕਿਸੇ ਰੇਹੜੀ ਵਾਲਿਆਂ ਨੂੰ, ਉਹ ਸਭਾ ਦੇ ਦਫ਼ਤਰ ਵਿੱਚ ਵੀ ਲਿਜਾ ਸਕਦਾ ਹੈ ਤੇ ਥਾਂ ਥਾਂ ਤੇ ਚੌਂਕਾਂ ਦੇ ਉੱਤੇ ਵੀ ਸਾਡੇ ਵੀਰ ਤੋਂ ਵਰਤੀ ਜਾ ਸਕਦਾ ਹੈ। ਤੇ ਦੁਬਾਰਾ ਫੇਰ ਸਮੂਹ ਪੱਤਰਕਾਰਾਂ ਦਾ, ਐਸਡੀਐਮ ਸਾਹਿਬ ਦਾ ਔਰ ਮੈਂਬਰਾਂ ਦਾ ਧੰਨਵਾਦ ਜੋ ਇਹ ਸਹਿਯੋਗ ਦੇ ਰਹੇ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।